ਸੁਪਰੀਮ ਕੋਰਟ ਆਫ ਇੰਡੀਆ ਨੇ ਬਹੁਤ ਵੱਡਾ ਫੈਸਲਾ ਲਿਆ। ਹੁਣ ਤੱਕ ਜਿਹੜੇ ਬਹੁਤ ਕਈ ਸੂਬਿਆਂ ਦੇ ਗਵਰਨਰ ਨੇ, ਜਿਹੜੇ ਕਿ ਉੱਥੋਂ ਦੀਆਂ ਸਰਕਾਰਾਂ ਨੂੰ ਰਾਜ ਨਹੀਂ ਕਰਨ ਦੇ ਰਹੇ, ਆਪਦਾ ਪੁਆੜਾ ਪਾਈ ਰੱਖਦੇ ਆ, ਉਹਦੇ ਵਿੱਚੋਂ ਇੱਕ ਉਹ ਗਵਰਨਰ ਹੁੰਦਾ ਸੀਗਾ ਜਿਹੜਾ ਅੱਜ ਦੇਸ਼ ਦਾ ਵਾਈਸ ਪ੍ਰੈਜ਼ੀਡੈਂਟ ਆ, ਕਿਉਂਕਿ ਉਹਨੇ ਹਰ ਥਾਂ ਤੇ ਜਿੱਥੇ ਗਿਆ ਉਹ ਪੁਆੜਾ ਪਾਈ ਰੱਖਿਆ ਉਹਨੇ। ਗਵਰਨਮੈਂਟ ਆਫ ਵੈਸਟ ਬੰਗਾਲ ਦਾ ਮੇਰੇ ਖਿਆਲ ਉਹਨੇ ਕੋਈ ਕੰਮ ਹੀ ਨਹੀਂ ਕਰਨ ਦਿੱਤਾ ਉਹਨੇ, ਤੇ ਉਹਦੀ ਤਰੱਕੀ ਹੋ ਗਈ, ਉਹਨੂੰ ਵਾਈਸ ਪ੍ਰੈਜ਼ੀਡੈਂਟ ਬਣਾਤਾ ਵੀ ਤੂੰ ਹਾਂ ਬਹੁਤ ਵਧੀਆ ਕੰਮ ਕਰ ਰਿਹਾ, ਲੋਕਾਂ ਨੂੰ ਦੁਖੀ ਕਰੀ ਰੱਖ, ਕੰਮ ਨਾ ਕਰਨ ਦੇ। ਹੁਣ ਐਵੇਂ ਆਹ ਸਾਡੇ ਆ ਜਿਹੜੇ ਹੁਣ ਗਵਰਨਰ ਆ ਪੰਜਾਬ ਦਾ, ਉਸ ਤੋਂ ਜਿਹੜਾ ਪਹਿਲਾਂ ਸੀਗਾ ਉਹਨੇ ਵੀ ਇਹ ਰੇੜਕਾ ਪਾਈ ਰੱਖਿਆ ਵੀ ਕੰਮ ਨਹੀਂ ਕਰਨ ਦੇਣਾ, ਸਰਕਾਰਾਂ ਤਾਂ ਅੱਗੇ ਨਹੀਂ ਕੰਮ ਕਰਦੀਆਂ, ਤੇ ਤੁਸੀਂ ਬੀਜੇਪੀ ਵਾਲਿਓ ਐਂ ਨਾ ਕਰਿਆ ਕਰੋ, ਅਗਲੇ ਨੂੰ ਤੁਹਾਨੂੰ ਤੁਸੀਂ ਵੀ ਆਪਦਾ ਕੰਮ ਕਰਦੇ, ਅਗਲੇ ਨੂੰ ਕੰਮ ਕਰਨ ਦਿਓ। ਤੁਸੀਂ ਇਹੋ ਜਿਹਾ ਬੰਦਾ ਭੇਜਦੇ ਹੋ ਜਿਹਨੂੰ ਸਿਖਾ ਕੇ ਭੇਜਦੇ ਹੋ ਤਾਂ ਕੰਮ ਨਹੀਂ ਕਰਨ ਦਿੰਦਾ। ਤਾਂ ਤਾਮਿਲਨਾਡੂ ਦਾ ਜੀ ਇਹਨੇ ਵੀ ਕੁਛ ਕਰ ਨਹੀਂ ਦਿੱਤਾ। ਅਖੀਰ ਜਿਹੜੀ ਉੱਥੋਂ ਦੀ ਸਰਕਾਰ ਹੈ ਜੀ, ਉਹਨੂੰ ਸੁਪਰੀਮ ਕੋਰਟ ਲੈ ਗਈ। ਸੁਪਰੀਮ ਕੋਰਟ ਨੇ ਉਹਦੀ ਖਿਚਾਈ ਕੀਤੀ ਹੈ, ਉਹਨੂੰ ਝਾੜ ਪਈ ਔਰ ਬਾਕੀਆਂ ਨੂੰ ਵੀ ਸੁਨੇਹਾ ਚਲਿਆ ਗਿਆ।